ਜੋ ਇਹ ਫਿਲਮ ਵੇਖਦੇ ਹੋਏ ਨਮ ਨਾ ਹੋਈ ਹੋਏ ਕਿ ਜਿਹੜੇ ਛੋਟੇ ਸਾਹਿਬਜ਼ਾਦੇ ਤੇ ਵੱਡੇ ਸਾਹਿਬਜ਼ਾਦਿਆਂ ਦੀ ਸ਼ਹਾਦਤ ਵੇਖ ਕੇ। ਇੱਕ ਵਾਰ ਗੱਜ ਵੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਹੁਣ ਮੈਂ ਦੇਖਣਾ ਕਿੰਨੇ ਬੱਚਿਆਂ ਨੇ ਫਿਲਮ ਧਿਆਨ ਨਾਲ ਵੇਖੀ ਹੈ ਜਾਂ ਕਿੰਨੇ ਬੱਚਿਆਂ ਨੇ ਸ਼ੋਰ ਮਚਾਇਆ ਹੈ। ਤੇ ਫਿਲਮ ਦਾ ਜਿਹੜਾ ਪਹਿਲਾ ਕੁਐਸਚਨ ਹੈਗਾ, ਉਹ ਹੈਗਾ, ਫਿਲਮ ਵਿੱਚ ਸਭ ਤੋਂ ਪਹਿਲਾ ਸ਼ਬਦ ਕਿਹੜਾ ਆਇਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਕੁਲਦੀਪ ਸਿੰਘ, ਸੀਲਮਪੁਰ ਐਚ ਬਲਾਕ ਤੋਂ। ਫਿਲਮ 'ਚ ਜਿਹੜਾ ਸਾਰਿਆਂ ਤੋਂ ਪਹਿਲਾ ਸ਼ਬਦ ਸੀ, ਉਹ ਸੀ, "ਸਤਿਗੁਰੂ ਨਾਨਕ ਪ੍ਰਗਟਿਆ, ਮਿਟੀ ਧੁੰਦ ਜਗ ਚਾਨਣ ਹੋਆ, ਜਿਉ ਕੱਲ ਸੂਰਜ ਨਿਕਲਿਆ, ਤਾਰੇ ਛਪੇ ਅੰਧੇਰ ਭਇਓ।"
ਬੋਲੇ ਸੋ ਨਿਹਾਲ। ਸਤਿ ਸ੍ਰੀ ਅਕਾਲ। ਅਗਲਾ ਕੁਐਸਚਨ ਹੈਗਾ ਜੀ, ਕਿੰਨੇ ਸਿੰਘ ਜਿਹੜੇ ਹੈਗੇ, ਉਹਨਾਂ ਨੇ ਗੁਰੂ ਸਾਹਿਬ ਨੂੰ ਛੱਡਣ ਦਾ ਜਿਹੜਾ ਪ੍ਰੋਗਰਾਮ ਬਣਾਇਆ ਸੀ ਤੇ ਕਿੰਨੇ ਸਿੰਘ ਛੱਡ ਗਏ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਪ੍ਰਭਜੋਤ ਸਿੰਘ ਹੈ। ਇਹ 100 ਸਿੰਘ ਜਾਣਾ ਚਾਹੁੰਦੇ ਸੀ, ਪਰ 40 ਸਿੰਘ ਹੀ ਗਏ।
ਉਹਨਾਂ ਨੇ ਬੇਦਾਵੇ 'ਚ ਕੀ ਲਿਖ ਕੇ ਦਿੱਤਾ ਸੀ ਗੁਰੂ ਜੀ ਨੂੰ?
ਗੁਰੂ ਜੀ ਨੇ ਲਿਖ ਕੇ ਦਿੱਤਾ ਸੀ ਕਿ ਤੁਸੀਂ ਐਨੇ ਪਰਚੇ ਵਿੱਚ ਲਿਖ ਦਿਓ ਕਿ ਤੁਸੀਂ ਗੁਰੂ ਦੇ ਸਿੱਖ ਨਹੀਂ ਹੋ।
ਉਹਨਾਂ ਨੇ ਲਿਖ ਕੇ ਦਿੱਤਾ ਸੀ ਕਿ ਅਸੀਂ ਤੁਹਾਡੇ ਸਿੰਘ ਨਹੀਂ ਤੇ ਮੈਂ ਤੁਹਾਡਾ ਗੁਰੂ ਨਹੀਂ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਪਰਿਵਾਰ ਵਿਛੋੜੇ ਤੋਂ ਪਹਿਲਾਂ ਗੁਰੂ ਜੀ ਨੇ ਕਿਹੜੀ ਬਾਣੀ ਲਾਉਣ ਲਈ ਕਿਹਾ ਸੀ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਲਾਡੀ, ਮੈਂ ਜੀ ਬਲਾਕ ਤੋਂ। ਆਸਾ ਦੀ ਵਾਰ ਬਾਬਾ ਜੀ ਨੇ ਕਿਹਾ ਸੀ।
ਬਾਬਾ ਜੀ ਨੇ ਕਿਹਾ ਸੀ ਜੀ, ਆਸਾ ਦੀ ਵਾਰ ਦਾ ਕੀਰਤਨ ਕਰੋ।
ਬੋਲੇ ਸੋ ਨਿਹਾਲ।
ਅਗਲਾ ਜਿਹੜਾ ਪ੍ਰਸ਼ਨ ਹੈਗਾ, ਉਹ ਹੈਗਾ, ਪਰਿਵਾਰ ਵਿਛੋੜੇ ਦੇ ਟਾਈਮ ਤੇ ਕੌਣ ਕੌਣ ਕਿਹਦੇ ਕਿਹਦੇ ਨਾਲ ਗਿਆ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਮੋਜ਼ਸ ਹੈ। ਪਰਿਵਾਰ ਵਿਛੋੜੇ ਕੇ ਟਾਈਮ ਤੇ ਬਾਬਾ ਅਜੀਤ ਸਿੰਘ ਜੀ ਅਤੇ ਬਾਬਾ ਜੁਝਾਰ ਸਿੰਘ ਜੀ ਗੁਰੂ ਗੋਬਿੰਦ ਸਿੰਘ ਜੀ ਦੇ ਨਾਲ ਗਏ ਸੀ ਅਤੇ ਬਾਬਾ ਫਤਿਹ ਸਿੰਘ ਜੀ ਤੇ ਬਾਬਾ ਜ਼ੋਰਾਵਰ ਸਿੰਘ ਜੀ ਮਾਤਾ ਗੁਜਰ ਕੌਰ ਜੀ ਦੇ ਨਾਲ ਗਏ ਸੀ।
ਮਾਤਾ ਸੁੰਦਰ ਕੌਰ ਜੀ?
ਮਾਤਾ ਸੁੰਦਰ ਕੌਰ ਜੀ।
ਬਿਲਕੁਲ ਠੀਕ ਜੀ, ਮਾਤਾ ਸੁੰਦਰ ਕੌਰ ਜੀ, ਇਹ ਭਾਈ ਮਨੀ ਸਿੰਘ ਜੀ ਨਾਲ ਦਿੱਲੀ ਵੱਲ ਆ ਗਏ ਸੀ। ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ।
ਇੱਕ ਲਾਸਟ ਕੁਐਸਚਨ ਹੋਰ ਹੈਗਾ ਜੀ, ਜਦੋਂ ਬਾਬਾ ਜੁਝਾਰ ਸਿੰਘ ਜੀ ਆਪਣੀ ਤਲਵਾਰ ਵਿੱਦਿਆ ਦੀ ਸਿੱਖਿਆ ਪੂਰੀ ਕਰ ਲੈਂਦੇ ਨੇ ਤੇ ਬਾਬਾ ਅਜੀਤ ਸਿੰਘ ਜੀ ਉਹਨਾਂ ਦਾ ਟੈਸਟ ਲੈਂਦੇ ਨੇ ਤਲਵਾਰਬਾਜ਼ੀ ਦਾ, ਤੇ ਉਹ ਕਿਰਪਾਨ ਬਾਰੇ ਕੀ ਕਹਿੰਦੇ ਨੇ? ਉਹ ਜੁਝਾਰ ਸਿੰਘ ਜੀ ਨੂੰ ਕਿਰਪਾਨ ਬਾਰੇ ਕੀ ਕਹਿੰਦੇ ਨੇ?
ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਾਹਿਬ ਸਿੰਘ ਹੈ। ਉਹਨਾਂ ਨੇ ਇਹ ਕਿਹਾ ਸੀ ਕਿ ਤਲਵਾਰਬਾਜ਼ੀ ਦੇ ਗੁਣ ਮੈਂ ਆਪਣੇ ਆਪ ਕੁਛ ਸਿੱਖੇ ਹੈ।
ਬਾਬਾ ਅਜੀਤ ਸਿੰਘ ਜੀ ਨੇ ਜੁਝਾਰ ਸਿੰਘ ਜੀ ਨੂੰ ਕਿਰਪਾਨ ਬਾਰੇ ਕੀ ਕਿਹਾ ਸੀ? ਕਿਰਪਾਨ ਬਾਰੇ ਕੀ ਕਿਹਾ ਸੀ? ਕੋਈ ਹੋਰ? ਉਹਨਾਂ ਨੇ ਕਿਹਾ ਸੀ ਕਿ ਜੀ ਸਿੱਖ ਦੀ ਕਿਰਪਾਨ ਜਿਹੜੀ ਹੈ, ਉਹ ਸਿਰਫ ਕਿਰਪਾ ਕਰਨ ਲਈ ਉੱਠਦੀ ਹੈ, ਜ਼ੁਲਮ ਕਰਨ ਲਈ ਨਹੀਂ ਉੱਠਦੀ। ਤੇ ਤਲਵਾਰ ਜਿਹੜੀ ਉਹ ਜ਼ੁਲਮ ਕਰਨ ਲਈ ਉੱਠਦੀ ਹੈ ਤੇ ਕਿਰਪਾਨ ਕਿਰਪਾ ਕਰਨ ਲਈ ਉੱਠਦੀ ਹੈ। ਗੁਰੂ ਜੀ ਗੜ੍ਹੀ ਛੱਡ ਕੇ ਕਿਵੇਂ ਗਏ ਸੀ?
ਬਈ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੇਰਾ ਨਾਮ ਸਰਦਾਰ ਗਗਨਪ੍ਰੀਤ ਸਿੰਘ ਹੈ, ਜੀ ਬਲੋਕ ਤੋਂ। ਗੁਰੂ ਜੀ ਜਦੋਂ ਗੜ੍ਹੀ ਛੱਡ ਕੇ ਗਏ ਸੀ ਤਾਂ ਨਗਾਰੇ ਵਜਾ ਕੇ ਉਹਨਾਂ ਨੇ, ਸਿੰਘਾਂ ਨੇ ਨਗਾਰੇ ਵਜਾਏ ਸੀ ਤੇ ਗੁਰੂ ਜੀ ਨੇ ਕਿਹਾ ਵੀ ਹਿੰਦ ਦਾ ਪੀਰ ਜਾ ਰਿਹਾ ਹੈ, ਜੇ ਕਿਸੇ ਦੀ ਮਜਾਲ ਹੈ ਤੇ ਰੋਕ ਕੇ ਦਿਖਾ ਦੇ।
ਬੋਲੇ ਸੋ ਨਿਹਾਲ। ਗੁਰੂ ਜੀ ਜਿਹੜੇ ਹੈ ਤਾੜੀ ਮਾਰ ਕੇ ਗਏ ਸੀ ਤੇ ਕਹਿ ਕੇ ਗਏ ਸੀ ਕਿ हिंद का पीर जा रहा है, अगर कोई रोक सकता है तो रोक लो।
ਸਰਬੱਤ ਦੇ ਮਾਲਕ ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਵਿੱਚ ਵਿਰਾਜਮਾਨ ਸਾਧ ਸੰਗਤ ਜੀ, ਸਾਰੇ ਗੱਜ ਕੇ ਫਤਿਹ ਬੁਲਾਓ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ
ਫਤਿਹ। ਅੱਜ ਚਾਰ ਸਾਹਿਬਜ਼ਾਦੇ ਇਤਿਹਾਸਿਕ ਫਿਲਮ ਚਲਾਈ ਗਈ। ਸਾਰੇ ਬੱਚਿਆਂ ਨੂੰ ਪਹਿਲਾਂ ਤੋਂ ਹੀ ਦੱਸਿਆ ਗਿਆ ਸੀ ਕਿ ਵੀ ਸਾਰੇ ਬੱਚਿਆਂ ਨੇ ਬੜੇ ਹੀ ਧਿਆਨ ਨਾਲ ਮੂਵੀ ਨੂੰ ਦੇਖਣਾ ਹੈ, ਕਿਉਂਕਿ ਕੁਐਸਚਨ ਹੋਣਗੇ, ਜਿਹੜਾ ਬੱਚਾ ਉਹਦੇ ਜਵਾਬ ਦੇਗਾ, ਉਹਨੂੰ ਇਨਾਮ ਦਿੱਤਾ ਜਾਏਗਾ। ਅੱਧੇ ਬੱਚੇ ਬਾਹਰ ਖੇਡ ਰਹੇ ਸੀ ਤੇ ਬਾਰ-ਬਾਰ ਅਸੀਂ ਆਵਾਜ਼ ਮਾਰ ਕੇ ਉਹਨਾਂ ਨੂੰ ਅੰਦਰ ਵੀ ਭੇਜ ਰਹੇ ਸੀ ਕਿ ਜਾਓ ਬੇਟਾ ਅੰਦਰ ਜਾ ਕੇ। ਇਹ ਇਤਿਹਾਸਿਕ, ਸਾਨੂੰ ਇਤਿਹਾਸ ਕਿਉਂ ਦੱਸਣਾ ਪੈ ਰਿਹਾ? ਸਾਨੂੰ ਇਤਿਹਾਸ ਇਸ ਕਰਕੇ ਦੱਸਣਾ ਪੈ ਰਿਹਾ ਕਿਉਂਕਿ ਸਾਡਾ ਇਤਿਹਾਸ ਕਿਤੇ ਹੈ ਹੀ ਨਹੀਂ। ਕਿਤੇ ਕਿਤਾਬਾਂ 'ਚ ਇਤਿਹਾਸ ਬੱਚੇ ਪੜ੍ਹਦੇ ਆ, ਆਰਟਸ ਲੈਂਦੇ ਆ, ਉਸ ਤੋਂ ਪਹਿਲੇ SST ਪੜ੍ਹਦੇ ਆ, ਉਹਦੇ 'ਚ ਕਿਤੇ ਇਤਿਹਾਸ, ਸਿੱਖਾਂ ਦਾ ਇਤਿਹਾਸ ਹੀ ਨਹੀਂ ਹੈ, ਕਿਉਂਕਿ ਮੌਕੇ ਦੀ ਸਰਕਾਰਾਂ ਨੇ ਸਾਡੇ ਇਤਿਹਾਸ ਨੂੰ ਦਬਾਇਆ ਗਿਆ। ਪਿੱਛੇ ਵੀ ਮੈਂ ਦੱਸਿਆ ਸੀ ਸਾਰਿਆਂ ਨੂੰ ਕਿ ਜਿਹੜੀ ਸਰਕਾਰਾਂ ਰਹੀਆਂ ਪਿੱਛੇ, ਉਹਨਾਂ ਨੇ ਸਾਡੇ ਜਿਹੜੀ ਕੌਮ ਦਾ ਇਤਿਹਾਸ ਹੈ ਨਾ, ਉਹਨੂੰ ਬਿਲਕੁਲ ਦਬਾ ਦਿੱਤਾ ਗਿਆ। ਕਿਉਂ? ਸਾਡੀ ਜਿਹੜੀ ਕੌਮ ਹੈ ਨਾ, ਇਹ ਮਾਰਸ਼ਲ ਲਾਅ ਦੀ ਕੌਮ ਹੈ।
ਛੋਟੇ ਛੋਟੇ ਸਾਹਿਬਜ਼ਾਦੇ, ਕਹਿੰਦੇ ਨਿੱਕੀਆਂ ਉਮਰਾਂ ਵੱਡੇ ਸਾਕੇ। ਦੇਖੋ, ਅੱਜ ਤੱਕ ਛਾਪ ਦੇ ਗਏ ਨੇ। ਕਿਉਂ? ਗੁਰੂ ਗੋਬਿੰਦ ਸਿੰਘ ਮਹਾਰਾਜ ਪਾਤਸ਼ਾਹ ਦੀ ਐਡੀ ਕਿਰਪਾ, ਗੁਰੂ ਤੇਗ ਬਹਾਦਰ ਸਾਹਿਬ ਜੀ ਦੀ। ਅੱਜ ਸਾਡੇ ਬੱਚੇ ਦੇ ਥੋੜ੍ਹੀ ਸੱਟ ਲੱਗ ਜਾਂਦੀ ਹੈ ਨਾ, ਪੂਰਾ ਪਰਿਵਾਰ ਨਾ ਭੱਜੋ ਭੱਜ ਹੋ ਜਾਂਦਾ ਵੀ ਉੱਧਰ ਜਾਓ, ਇੱਧਰ ਜਾਓ, ਇਹ ਕਰੋ। ਪਰ ਉਹ ਸਿੱਖੀ ਦਾ ਜਿਹੜਾ ਬੂਟਾ ਲਾ ਕੇ ਗਏ ਗੁਰੂ ਗੋਬਿੰਦ ਸਿੰਘ ਮਹਾਰਾਜ, ਧੰਨ ਗੁਰੂ ਤੇਗ ਬਹਾਦਰ ਸਾਹਿਬ ਜੀ, ਸਾਨੂੰ ਯਾਦ ਕਰਾਉਂਦੀਆਂ ਚੀਜ਼ਾਂ, ਅਸੀਂ ਕਿਉਂ ਭੁੱਲੇ ਬੈਠੇ ਹਾਂ? ਬੱਚੇ ਨੇ, ਬੱਚਿਆਂ ਨੂੰ ਪਤਾ ਹੀ ਨਹੀਂ ਇਤਿਹਾਸ। ਸਾਡਾ ਬੱਚਾ ਕਹਿ ਦਿੰਦਾ, "ਜੀ ਡੈਡੀ, ਮੇਰੇ ਨਾ ਸਿਰ 'ਚ ਖੁਰਕ ਹੁੰਦੀ ਹੈ, ਮੈਂ ਬਾਲ ਕਟਾਣੇ ਆ।" ਤੇ ਘਰ ਦੇ ਬੜੀ ਸੌਖੀ ਹੋ ਕੇ ਕਹਿ ਦਿੰਦੇ ਨੇ, "ਜੀ ਬੱਚੇ ਦੇ ਖਾਜ ਹੋ ਰਹੀ ਸੀ ਤਾਂ ਅਸੀਂ ਨਾ ਕਿਸ ਬੱਚੇ ਦੇ ਕੇਸ ਕਟਾ ਦਿੱਤੇ।" ਬੱਚੇ ਦਾੜ੍ਹੀਆਂ ਕਟਾ ਲੈਂਦੇ ਆ, ਕਈ ਚੀਜ਼ਾਂ ਹੈ। ਪਰ ਸਾਨੂੰ ਬੱਚਿਆਂ ਨੂੰ ਇਹ ਜਾਗਰੂਕ ਕਰਨਾ ਹੈ। ਇਹ ਮੂਵੀ ਇੱਕ ਮੈਸੇਜ ਹੈ। ਕਿਉਂ? ਇਤਿਹਾਸ ਹੈ ਹੀ ਨਹੀਂ ਕਿਤੇ, ਪਤਾ ਹੀ ਨਹੀਂ। ਇਹਦੇ ਨਾਲ ਬੱਚੇ ਸਾਡੇ ਇਤਿਹਾਸ ਦੇਖਣਗੇ। ਅੱਜ ਬੱਚੇ ਦੁਮਾਲੇ ਬੰਨ੍ਹਦੇ ਆ ਨਾ, ਕਿੰਨੇ ਸੋਹਣੇ ਲੱਗਦੇ ਆ। ਦਿਖਦਾ ਕਿਉਂ? ਇਹ ਸਭ ਦੇਖ ਕੇ ਹੋ ਰਿਹਾ। ਸੋਸ਼ਲ ਮੀਡੀਆ ਦਾ ਜ਼ਮਾਨਾ ਹੋ ਗਿਆ। ਇਹ ਚੀਜ਼ਾਂ ਨਹੀਂ ਹੋਣਗੀਆਂ ਤੇ ਸਾਡੇ ਬੱਚੇ ਦੂਜੀ ਫਿਲਮਾਂ ਦੇਖ ਕੇ, ਦੇਖੋ, ਹੋਰ ਜਿਹੜੀ ਕੌਮਾਂ ਨੇ ਨਾ, ਆਪਣੇ ਧਰਮ ਲਈ ਬਹੁਤ ਜ਼ਿਆਦਾ ਸੁਚੇਤ ਹੈਗੀਆਂ ਨੇ, ਪਰ ਸਾਡੀ ਜਿਹੜੀ ਕੌਮ ਹੈ, ਉਹਨੂੰ ਇਤਿਹਾਸ ਨੂੰ ਇਸ ਕਰਕੇ ਦਬਾਇਆ ਗਿਆ ਹੈ। ਮੈਂ ਫੇਰ ਕਹਾਂਗਾ, ਸਾਡੀ ਜਿਹੜੀ ਕੌਮ ਹੈ, ਮਾਰਸ਼ਲਾਂ ਦੀ ਕੌਮ ਹੈ। ਛੋਟੀ ਛੋਟੀ ਉਮਰਾਂ ਦੇਖੋ ਕਿੱਡੇ, ਜਦੋਂ ਮਾਤਾ ਜੀ ਕੋਲ ਆਏ ਸਾਹਿਬਜ਼ਾਦੇ ਤੇ ਮਾਤਾ ਜੀ ਨੂੰ ਪੁੱਛਿਆ, "ਕੀ ਗੱਲ, ਤੁਸੀਂ ਅੱਜ ਦੱਸਿਆ ਨਹੀਂ? ਮਾਤਾ ਜੀ, ਤੁਸੀਂ ਸਾਨੂੰ ਪੁੱਛਿਆ ਨਹੀਂ ਕਿ ਅੱਜ ਕਾਜੀ ਨੇ ਕੀ ਕਿਹਾ ਦਰਬਾਰ ਦੇ ਵਿੱਚ ਜਾਂ ਵਜ਼ੀਰ ਖਾਨ ਨੇ ਕੀ ਕਿਹਾ?" ਤੇ ਜਦੋਂ ਮਾਤਾ ਜੀ ਨੇ ਪੁੱਛਿਆ ਤੇ ਸਾਹਿਬਜ਼ਾਦਿਆਂ ਨੇ ਦੱਸਿਆ ਕਿ ਜੀ ਮਾਤਾ ਜੀ, ਸਾਨੂੰ ਦੀਵਾਰ 'ਚ ਚਿਣਨ ਦਾ ਫਤਵਾ ਜਾਰੀ ਕੀਤਾ। ਤੇ ਮਾਤਾ ਜੀ ਨੇ ਕਿੰਨੀ ਹੱਲਾਸ਼ੇਰੀ ਦਿੱਤੀ ਕਿ ਬੱਚਿਓ, ਦੀਵਾਰ 'ਚ ਚਿਣ ਹੀ ਦੇਣਗੇ, ਮਾਰ ਥੋੜ੍ਹੀ ਦੇਣਗੇ। ਪਰ ਲੇਕਿਨ ਗੁਰੂ ਸਾਹਿਬ ਤੇ ਸਭ ਜਾਣੀ ਜਾਣ ਸੀਗੇ। ਉਹਨਾਂ ਨੇ ਸਿੱਖੀ ਦਾ ਬੂਟਾ ਲਾਣਾ ਸੀ ਕਿ ਤਾਂ ਕਿ ਜਿਹੜੇ ਸਾਡੇ ਆਉਣ ਵਾਲੇ ਸਿੱਖ ਹੋਣਗੇ, ਜਦੋਂ ਦੇਖਣਗੇ ਨਾ ਕਿ ਉਹ ਦਸ਼ਮੇਸ਼ ਪਾਤਸ਼ਾਹ ਸਰਬੰਸਦਾਨੀ ਜੀ ਨੇ ਸਿੱਖ ਧਰਮ ਖਾਲਸਾ ਪੰਥ ਸਾਜਣ ਲਈ ਆਪਣਾ ਪੂਰਾ ਸਰਬੰਸ ਹੀ ਵਾਰਤਾ। ਇਹ ਬੜੀ ਵੱਡੀ ਕਿਰਪਾ ਹੈ ਗੁਰੂ ਤੇਗ ਬਹਾਦਰ ਸਾਹਿਬ ਜੀ ਦੀ, ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੀ, ਮਾਤਾ ਗੁਜਰ ਕੌਰ ਜੀ ਦੀ, ਸਾਡੀ ਕੌਮ ਦੇ ਉੱਤੇ। ਜਦੋਂ ਮਾਤਾ ਜੀ ਆਏ ਨਾ, ਜਦੋਂ ਸਾਹਿਬਜ਼ਾਦੇ ਸ਼ਹੀਦ ਹੋ, ਗੁਰੂ ਗੋਬਿੰਦ ਸਿੰਘ ਮਹਾਰਾਜ ਬੈਠੇ ਸੀ ਤੇ ਮਾਤਾ ਜੀ ਸਾਹਿਬਜ਼ਾਦਿਆਂ ਨੂੰ ਦੇਖ ਰਹੇ ਸੀ, ਕਿੱਥੇ ਗਏ ਮੇਰੇ ਸਾਹਿਬਜ਼ਾਦੇ? ਤੇ ਗੁਰੂ ਸਾਹਿਬ ਨੇ ਕੀ ਕਿਹਾ? "इन पुत्रन के शीश पर वार दिए सुत चार, चार मुए तो क्या हुआ, जीवत कई हजार।" ਉਹ ਸਾਨੂੰ ਬੋਲ ਕੇ ਗਏ ਸੀ, ਅਸੀਂ ਜਿਹੜੇ ਬੈਠੇ ਆਂ, ਅਸੀਂ ਸਿੰਘ ਸੱਜ ਕੇ ਬੈਠੇ ਆਂ ਨਾ, ਉਹ ਸਾਡੇ ਲਈ ਬੋਲ ਕੇ ਗਏ ਸੀ ਕਿ ਚਾਰ ਮੁਏ तो क्या हुआ, जीवत कई हजार। ਮੈਂ ਸਾਰੀਆਂ ਗੱਲਾਂ ਕਰਤੀਆਂ। ਮੇਰੇ ਰਵਿੰਦਰ ਬਜਾਜ ਜੀ, ਰਵਿੰਦਰ ਸਿੰਘ ਬਜਾਜ ਵੀਰ ਜੀ, ਇਹਨਾਂ ਦਾ ਵੀ ਮੈਂ ਧੰਨਵਾਦ ਕਰਦਾ, ਜਿਹੜਾ ਕਿ ਆ ਕੇ ਆਪਣਾ ਕੀਮਤੀ ਸਮਾਂ ਦੇ ਕੇ ਸਾਹਿਬਜ਼ਾਦਿਆਂ ਦੀ ਜਿਹੜੀ ਮੂਵੀ ਸੀ, ਪਹਿਲਾਂ ਫਸਟ ਮੂਵੀ ਦਿਖਾਈ ਗਈ, ਉਸ ਤੋਂ ਉਪਰੰਤ ਜਿਹੜਾ 10 ਮਿੰਟ ਦਾ ਜਿਹੜਾ ਸੀਨ ਸੀਗਾ, ਉਹ ਪਾਰਟ 2 ਦਾ ਸੀ।
ਫਿਲਮ ਦੀ ਸੇਵਾ ਦੇਣ ਲਈ ਗੁਰਦੁਆਰਾ ਕਮੇਟੀ ਪ੍ਰਧਾਨ ਸਾਹਿਬ ਦਾ ਬਹੁਤ ਬਹੁਤ ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।